ਮੁੱਖ ਮੰਤਰੀ ਭਗਵੰਤ ਮਾਨ ਦੀ abohar ਵਿੱਚ ਆਮਦ ਦੇ ਸਬੰਧ ਵਿੱਚ abohar ਦੇ ਵਿਧਾਇਕ sandeep jakhar ਵੀ ਸ਼ਹਿਰ ਦੀਆਂ ਸਮੱਸਿਆਵਾਂ ਨੂੰ ਲੈ ਕੇ ਉੱਥੇ ਪੁੱਜੇ। ਵਿਧਾਇਕ sandeep jakhar ਦਾ ਕਹਿਣਾ ਹੈ ਕਿ ਮੁੱਖ ਮੰਤਰੀ ਸ਼ਾਇਦ ਪਹਿਲਾਂ ਵੀ ਦੋ ਵਾਰ abohar ਆ ਚੁੱਕੇ ਹਨ ਅਤੇ ਹਮੇਸ਼ਾ ਹੀ ਉਹਨਾਂ ਦੀ ਗੱਲ ਸੁਣੀ ਜਾਂਦੀ ਹੈ, ਪਰ ਇਸ ਵਾਰ ਉਹ ਹੈਰਾਨ ਹਨ ਕਿਉਂਕਿ ਉਹਨਾਂ ਨੂੰ ਵੀ ਪ੍ਰਸ਼ਾਸਨ ਨੇ ਅਣਗੌਲਿਆ ਕੀਤਾ ਹੈ, ਪਰ ਉਹ ਸ਼ਹਿਰ ਵਾਸੀਆਂ ਦੀਆਂ ਸਮੱਸਿਆਵਾਂ ਨੂੰ ਉਜਾਗਰ ਕਰਨ ਲਈ ਆਪਣਾ ਫਰਜ਼ ਸਮਝਦੇ ਹਨ।
ਨਹੀਂ, ਦੇਖੋ, ਸੜਕ ਦੇ ਬਾਹਰ ਅੰਦਰ ਦੀ ਕੋਈ ਇਸ਼ੂ ਨਹੀਂ ਹੈ। ਅੱਜ ਸੀਐਮ ਸਾਹਿਬ ਆ ਰਹੇ abohar, Bhagwant Mann Sahib, and as ਬਤੌਰ abohar ਦਾ ਐਮਐਲਏ, ਸਾਡੇ ਮੇਅਰ ਸਾਹਿਬ ਵਿਮਲ ਠਟਈ ਜੀ ਵੀ ਖੜੇ ਹੈ, ਸਾਡੇ ਕਾਉਂਸਲਰ ਸਾਰੇ ਖੜੇ ਹੈ ਤੇ it is my duty, ਮੇਰਾ ਫਰਜ਼ ਹੈ, ਲੋਕਾਂ ਨੇ ਮੈਨੂੰ ਵਿਧਾਇਕ ਚੁਣਿਆ ਹੈ, abohar ਦਾ ਮੈਂ ਵਿਧਾਇਕ ਹਾਂ ਤੇ ਆ ਕੇ ਸਾਡੀ ਜਿਹੜੀ ਦਿੱਕਤਾਂ ਹੈ, ਕੁਝ ਇਸ਼ੂਜ਼ ਹੈ, ਉਹਨਾਂ ਨਾਲ ਅਸੀਂ ਗੱਲਾਂ ਸਾਂਝੀ ਕਰਨਾ ਚਾਹੁੰਦੇ, ਇਸ ਕਰਕੇ ਆਏ ਆ। ਬਟ ਯੈਸ, ਮਤਲਬ ਇੱਕ ਬੇਸਿਕ ਕਰਟਸੀ ਹੁੰਦੀ ਹੈ। ਇਸ ਤੋਂ ਪਹਿਲੇ ਵੀ ਸੀਐਮ ਸਾਹਿਬ ਕਈ ਵਾਰ ਹੀ ਆਏ ਹੈ, ਅਸੀਂ ਉਹਨਾਂ ਨੂੰ ਇਨਫੋਰਮ ਵੀ ਕਰਦੇ ਆ ਤੇ ਸਾਨੂੰ ਉਹ ਬੁਲਾਉਂਦੇ ਵੀ ਹੈ ਵੀ ਇਹਨਾਂ ਨੂੰ ਬੁਲਾ ਕੇ ਪਾਸੇ ਗੱਲ ਕਰਵਾ ਦਿੰਦੇ ਸਾਡੀ। ਪਰ ਅੱਜ ਤਾਂ ਮਤਲਬ ਮੈਂ ਕਾਫੀ ਹੈਰਾਨ ਆ ਕਿ ਨਾ ਤਾਂ ਪ੍ਰਸ਼ਾਸਨ ਨੇ ਸਾਨੂੰ ਕੋਈ ਪੁੱਛਿਆ ਤੇ ਜਿਵੇਂ ਤੁਸੀਂ ਵੇਖ ਰਹੇ ਹੋ ਅਸੀਂ ਬਾਹਰ ਖੜੇ ਆ, ਨੋ ਪ੍ਰੋਬਲਮ, ਕੋਈ ਦਿੱਕਤ ਵਾਲੀ ਗੱਲ ਨਹੀਂ, ਮੈਂ ਆਪਣਾ ਫਰਜ਼ ਨਿਭਾ ਰਿਹਾ, ਮੈਂ ਆਪਣੀ ਡਿਊਟੀ ਕਰ ਰਿਹਾ, ਅਸੀਂ ਖੜੇ ਆ ਇੱਥੇ। ਜੇ ਸੀਐਮ ਸਾਹਿਬ ਗੱਲ ਸੁਣਨਗੇ ਤਾਂ ਠੀਕ ਹੈ, ਜੇ ਨਹੀਂ ਸੁਣਦੇ ਤਾਂ ਠੀਕ ਹੈ।
ਮੁੱਦੇ ਦੱਸ ਸਕਦੇ ਹੋ ਸਰ abohar ਦੇ, ਕਿਹੜੇ ਮੁੱਦੇ ਨੂੰ ਲੈ ਕੇ ਤੁਸੀਂ ਸੀਐਮ ਸਾਹਿਬ ਨੂੰ ਮਿਲਣਾ ਚਾਹੁੰਦੇ ਸੀਗੇ?
ਨਹੀਂ, ਮੁੱਦਿਆਂ ਦੀ ਤਾਂ ਇੱਕ ਬਹੁਤ ਵੱਡੀ ਲਿਸਟ ਹੈ, ਪਰ ਨਹੀਂ, ਦੇਖੋ, ਸਭ ਤੋਂ ਖਾਸ ਜਾਂ ਅਹਿਮ ਮੁੱਦਾ ਜਿਹੜਾ ਮੈਂ ਸਮਝਦਾ ਅੱਜ ਦੇ ਦਿਨ abohar ਦੀ ਜਿਹੜੀ ਇਕਨੋਮੀ, abohar ਤੇ ਬੱਲੂਆਣਾ ਦੀ, ਵੰਦਨਾ ਜੀ ਵੀ ਸਾਡੇ ਨਾਲ ਹੈ ਬੱਲੂਆਣੇ ਤੋਂ, ਤੇ abohar ਤੇ ਬੱਲੂਆਣਾ ਤੇ abohar ਆਪਣੀ ਮੰਡੀ ਹੈ, ਜਿਹੜਾ ਸਾਰਾ ਵਪਾਰ ਹੈ abohar ਦਾ, ਦੇਖੋ ਖੇਤੀਬਾੜੀ ਦੇ ਉੱਤੇ ਨਿਰਭਰ ਹੈ।
ਪਰ ਕੁਝ ਖਾਸ ਮੁੱਦੇ?
ਪਹਿਲੇ ਨਰਮਾ ਸੀਗਾ, ਜਦੋਂ ਨਰਮਾ ਫੇਲ ਹੋਇਆ, ਫੈਕਟਰੀਆਂ ਬੰਦ ਹੋ ਗਈ, ਕਿੰਨਾ ਪ੍ਰਭਾਵ ਪਿਆ। ਅੱਜ ਦੇ ਦਿਨ ਸਭ ਤੋਂ ਅਹਿਮ ਮੁੱਦਾ ਜਿਹੜਾ ਹੈ ਉਹ ਸੇਮ ਦਾ ਹੈ, ਵਾਟਰ ਲੌਗਿੰਗ ਦਾ ਹੈ। ਮੈਂ ਡੇਟਾ ਕਢਾ ਕੇ ਲੈ ਕੇ ਆਇਆ ਸੀ, ਸਰਕਾਰ ਦਾ ਆਫੀਸ਼ੀਅਲ ਜਿਹੜਾ ਡੇਟਾ ਹੈ, 5 ਸਾਲਾਂ 'ਚ 53,000 ਏਕੜ ਕਿੰਨੂ ਸੀਗਾ ਆਪਣੇ ਏਰੀਏ ਦੇ ਵਿੱਚ, 53,000, ਸੌਰੀ 93,000 ਮੋਟਾ ਮੋਟਾ, ਤੇ ਅੱਜ ਦੇ ਦਿਨ 80,000 ਏਕੜ ਰਹਿ ਗਿਆ। ਐਂਡ ਬਹੁਤ ਆ ਖਤਰੇ ਦੀ ਘੰਟੀ ਹੈ। ਤੇ ਮੈਂ ਸੀਐਮ ਸਾਹਿਬ ਅਗਰ ਜੇ ਮਿਲਣਗੇ ਸਾਨੂੰ, ਅਸੀਂ ਤਾਂ ਇਹੀ ਰਿਕੁਐਸਟ ਕਰਾਂਗੇ ਵੀ ਇਹਦੇ ਉੱਤੇ ਔਨ ਵਾਰ ਫੁਟਿੰਗ, ਯੁੱਧ ਸਤਰ ਤੇ ਸੈਟਲਾਈਟਸ ਦੇ ਥਰੂ ਇੱਕ ਸਪੈਸ਼ਲ ਟੀਮ ਗਠਿਤ ਕਰਕੇ, ਮਤਲਬ ਇਹਦੀ ਸਰਵੇ ਕਰਕੇ ਜੋ ਵੀ ਹੈ ਪਾਣੀ ਦੀ ਨਿਕਾਸੀ ਦਾ, ਸੇਮ ਦਾ ਮਸਲਾ ਅਜੇ ਹੱਲ ਨਹੀਂ ਹੋਇਆ, ਜਿਵੇਂ ਆਪਣਾ ਕਿੰਨੂ ਤਬਾਹ ਹੋ ਰਿਹਾ ਹੈ ਤੇ ਆਪਣਾ ਏਰੀਆ ਇੱਕ ਵਾਰੀ ਫੇਰ ਤਬਾਹ ਹੋ ਜਾਊਗਾ। ਮਸਾਂ ਨਰਮਾ ਜਦੋਂ ਖਤਮ ਹੋਇਆ ਉਹਦੇ ਬਾਅਦ ਮਸਾਂ ਆਪਾਂ ਸਟੈਂਡ ਹੋਏ ਆ। ਅਨਿਲ ਨਾਗੋਰੀ ਜੀ ਵੀ ਸਾਡੇ ਨਾਲ ਖੜੇ, ਸਾਰੇ ਮਤਲਬ ਇਹ ਹਰ ਇੱਕ ਬੰਦੇ ਨੂੰ, ਆਪਣੇ ਪ੍ਰੈਸ ਵਾਲੇ ਸਾਥੀਆਂ ਨੂੰ, ਆਪਣੇ ਵਪਾਰੀਆਂ ਨੂੰ, ਦੁਕਾਨਦਾਰ ਸਾਥੀਆਂ ਨੂੰ, ਮਜ਼ਦੂਰ ਨੂੰ, ਸਾਰਿਆਂ ਨੂੰ ਇਫੈਕਟ ਕਰੂਗਾ। ਸਭ ਤੋਂ ਵੱਡਾ ਮੁੱਦਾ ਤਾਂ ਆਹ ਹੈ। ਉਹਦੇ ਬਾਅਦ ਸ਼ਹਿਰ ਦੀ ਡਿਵੈਲਪਮੈਂਟ ਦੇ ਮਸਲੇ ਹੈ, ਆਪਣੇ ਜਿਵੇਂ ਅੱਜ ਉਹਨਾਂ ਨੇ ਮੈਂ ਸੁਣਿਆ ਸੁਖਚੈਨ ਵੀ ਜਾਣਗੇ, ਉਹ ਤੀਜੀ ਵਾਰ ਉਦਘਾਟਨ ਹੋ ਰਿਹਾ, ਇੱਥੇ ਆ ਰਹੇ ਹੈ। ਚਲੋ ਅੱਜ ਤਾਂ ਮੈਂ ਕੋਈ ਗੱਲ ਨਹੀਂ ਕਰਦਾ, ਚੰਗੀ ਨਹੀਂ ਲੱਗਦੀ, ਕੱਲ ਇਹਦੀ ਵੀ ਗੱਲ ਕਰਾਂਗੇ ਵੀ ਇੱਥੇ ਕੀ ਕਰਕੇ ਗਏ ਹੈ।
ਬਿਲਕੁਲ ਜੀ।
ਸੋ ਮਤਲਬ ਮੁੱਦੇ ਹੈਗੇ ਹੈ, ਇਸ਼ੂਜ਼ ਹੈਗੇ ਹੈ, ਲਾਅ ਐਂਡ ਆਰਡਰ ਦੀ ਬਹੁਤ ਸਾਰੀ ਇਸ਼ੂਜ਼ ਹੈ, ਪਰ ਉਹਨਾਂ ਨਾਲ ਅਸੀਂ ਰੱਖਾਂਗੇ। ਡਿਵੈਲਪਮੈਂਟ ਦਾ abohar ਸ਼ਹਿਰ ਦਾ ਬਹੁਤ ਵੱਡਾ ਮੁੱਦਾ ਹੈ। ਐਂਡ ਜੇ ਮਿਲੇ ਸੀਐਮ ਸਾਹਿਬ, ਮੈਂ ਉਹਨਾਂ ਨੂੰ ਆਹ ਵੀ ਰਿਕੁਐਸਟ ਕਰੂੰਗਾ ਵੀ ਤੁਸੀਂ ਹੁਣ ਤੀਜੀ ਵਾਰ ਮੇਰੇ ਖਿਆਲ ਆ ਰਹੇ ਜੀ abohar, ਅੱਜ ਤੱਕ ਮੇਰੇ ਖਿਆਲ ਮੈਨੂੰ ਤਾਂ ਯਾਦ ਹੀ ਨਹੀਂ ਵੀ ਤੀਜੀ ਵਾਰ ਮੁੱਖ ਮੰਤਰੀ 2.5 ਸਾਲਾਂ 'ਚ ਕਿਹੜਾ ਆਇਆ ਹੋਇਆ। ਤੇ ਉਹਨਾਂ ਨੂੰ ਮੈਂ ਹੱਥ ਫੜ ਕੇ ਕਹੂੰਗਾ ਵੀ ਮਾਨ ਸਾਹਿਬ ਅੱਜ ਆਏ ਹੋਏ ਹੋ, ਕੋਈ 25-30 ਕਰੋੜ ਕਰ ਦਿਓ ਅਨਾਉਂਸ, ਇੰਨੇ 'ਚ ਸਾਡੀ ਗੱਡੀ ਚੱਲ ਜੂਗੀ। ਰਿਕੁਐਸਟ ਤਾਂ ਕਰਾਂਗੇ ਸੀਐਮ ਵਾਸਤੇ, 25-30 ਕਰੋੜ ਕੀ ਹੈ? ਐਂਡ ਸੀਐਮ ਸਾਹਿਬ ਹਮੇਸ਼ਾ ਕਹਿੰਦੇ ਹੀ ਹੈ ਵੀ ਖਜ਼ਾਨਾ ਦਾ ਭਰਿਆ ਹੋਇਆ, ਖਜ਼ਾਨੇ 'ਚ ਦਿੱਕਤ ਹੀ ਹੈ ਨਹੀਂ, ਤੇ ਉਹ ਰਿਕੁਐਸਟ ਕਰਾਂਗੇ।
ਸਰ, ਖਜ਼ਾਨਾ ਤਾਂ ਭਰਿਆ, ਲੇਕਿਨ abohar ਦੇ ਵਿੱਚ 2.5 ਸਾਲ ਜਾਂ 3 ਸਾਲ ਸਰਕਾਰ ਬਣੇ ਨਹੀਂ ਹੋਣਗੇ, ਮੈਨੂੰ ਤਾਂ ਨਹੀਂ ਲੱਗਦਾ ਤੁਸੀਂ ਵਿਪਕਸ਼ ਦੇ ਨੇਤਾ ਜੇ ਵੀ 1 ਰੁਪਈਆ ਵੀ ਲੱਗਿਆ ਹੋਵੇ abohar ਦੇ ਵਿੱਚ।
ਉਹ ਮੁੱਦੇ ਆ, ਚਲੋ ਉਹ ਉਹਨਾਂ ਨੂੰ ਦੱਸਾਂਗੇ, ਦਿੱਕਤਾਂ ਹੈਗੀ ਹੈ ਉਹ ਦੱਸਾਂਗੇ, ਉਹਨਾਂ ਨਾਲ ਸਾਂਝੀ ਕਰਾਂਗੇ। ਤੇ ਬਤੌਰ ਉਹਨਾਂ ਵਾਸਤੇ ਅਸੀਂ, ਕਿਉਂਕਿ ਦੇਖੋ ਡਾਈਵਰਸੀਫਿਕੇਸ਼ਨ ਦੀ ਹਮੇਸ਼ਾ ਗੱਲ ਕਰਦੇ ਆ, ਅੱਜ ਅਸੀਂ ਇੱਕ ਉਹਨਾਂ ਵਾਸਤੇ ਕੀਨੂ, ਅਮਰੂਦ ਤੇ ਸਟ੍ਰਾਬੇਰੀ ਉਹ ਵੀ ਲੈ ਕੇ ਆਏ ਆ, ਇੱਕ ਤੋਹਫਾ ਜੇ ਲੈਣਗੇ ਤੇ ਲੋਕਲ ਹੈ ਤਿੰਨੋਂ, ਕੀਨੂ ਵੀ ਆਪਣੇ ਏਰੀਆ ਦਾ ਹੈ, ਅਮਰੂਦ ਵੀ ਆਪਣੇ ਏਰੀਆ ਦਾ ਹੈ ਤੇ ਸਟ੍ਰਾਬੇਰੀ ਵੀ ਆਪਣੇ ਏਰੀਆ ਦੀ ਹੈ। ਤੇ ਕਹਿਣ ਦਾ ਭਾਵ ਹੈ ਵੀ ਸੇਮ ਤੋਂ ਸਾਨੂੰ ਬਚਾ ਲਓ ਤੇ ਮਤਲਬ ਆਪਣਾ ਏਰੀਆ ਜਿਹੜਾ ਇੱਕ ਵਾਰੀ ਫੇਰ ਵਸ ਜੂ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।